ਅੱਜ ਪੰਜਾਬ ਰੀਅਲ ਸਟੇਟ ਡੀਲਰਸ ਐਂਡ ਕਲੋਨਾਇਜਰ ਐਸੋਸੀਏਸ਼ਨ ਵੱਲੋਂ ਸ਼ਾਂਤਮਈ ਗਾਂਧੀ ਜੀ ਦੀ ਜਯੰਤੀ ਨੂੰ ਸਮਰਪਿਤ ਅੱਜ ਇੱਕ ਰੋਸ ਪ੍ਰਦਰਸ਼ਨ ਕੀਤਾ, ਕਿਉਂਕਿ ਗਾਂਧੀ ਜੀ ਨੇ ਕਿਹਾ ਸੀ ਕਿ ਜੇ ਤੁਹਾਨੂੰ ਕੋਈ ਸਮੱਸਿਆ ਹੋਵੇ, ਪਬਲਿਕ ਹਿੱਤ ਵਾਸਤੇ ਕੋਈ ਸਮੱਸਿਆ ਹੋਵੇ, ਤੁਸੀਂ ਸ਼ਾਂਤਮਈ ਉਹਦਾ ਕਰ ਸਕਦੇ ਜੇ। ਲਗਭਗ ਤਿੰਨ ਸਮਾਂ ਦਾ ਤਿੰਨ ਸਾਲ ਦਾ ਸਮਾਂ ਬੀਤ ਚੁੱਕਾ ਵਾ। ਅਸੀਂ ਸਰਕਾਰ ਕੋਲ ਇਹੋ ਮੰਗ ਕਰਨੇ ਆ ਵੀ ਇਹਨਾਂ ਕਿਹਾ ਸੀ ਵੀ ਬਦਲਾਅ ਲਿਆਂਦਾ ਜਾਵੇਗਾ, ਜੋ ਪਹਿਲਾਂ ਸਰਕਾਰਾਂ ਨੇ ਕੀਤਾ ਉਹ ਆਪਾਂ ਉਹਨੂੰ ਚੇਂਜ ਕਰਾਂਗੇ, ਆਪਾਂ ਲੋਕਾਂ ਦੇ ਮੁਤਾਬਕ, ਆਮ ਲੋਕਾਂ ਦੇ ਮੁਤਾਬਕ ਕਾਨੂੰਨ ਬਣਨਗੇ ਜਾ ਕੇ। ਤੁਸੀਂ ਦੇਖੋ ਕਿੰਨੇ ਪਰੇਸ਼ਾਨ ਨੇ ਲੋਕ। ਜੇ ਗਰੀਬ ਬੰਦਾ ਕੋਈ ਮਕਾਨ ਲੈਂਦਾ ਤੇ ਮਕਾਨ ਬਣਾਉਣ ਦਾ ਸੁਪਨਾ, ਰੋਟੀ ਕੱਪੜਾ ਤੇ ਮਕਾਨ, ਮਕਾਨ ਸਭ ਤੋਂ ਜ਼ਰੂਰਤ ਉਹਦੀ ਵੱਡੀ ਜ਼ਰੂਰਤ ਆ। ਰਜਿਸਟਰੀਆਂ ਨਹੀਂ ਹੋ ਰਹੀਆਂ ਐਨਓਸੀ ਤੋਂ ਬਿਨਾਂ। ਮੁੱਖ ਮੰਤਰੀ ਸਾਹਿਬ ਬਾਰ-ਬਾਰ ਐਲਾਨ ਕਰ ਰਹੇ ਆ, ਰਾਹਤ ਦੇਣ ਦੇ ਆ ਵੀ ਐਨਓਸੀ ਦੀ ਸ਼ਰਤ ਹੀ ਹਟਾ ਲਈ ਆ। ਤੁਸੀਂ ਦੇਖੋ, ਦੋ ਵਾਰੀ ਐਲਾਨ ਕੀਤਾ ਮੁੱਖ ਮੰਤਰੀ ਸਾਹਿਬ ਨੇ, ਤੀਸਰੀ ਵਾਰ ਇਕੱਤੀ ਜੁਲਾਈ ਨੂੰ ਇਹਨਾਂ ਨੇ ਬਿੱਲ ਵੀ ਪਾਸ ਕਰ ਦਿੱਤਾ। ਪਾਪੜਾ ਐਕਟ ਜਿਹੜੀ ਅਮੈਂਡਮੈਂਟ ਕੀਤੀ ਆ, ਨਾ ਕਿਸੇ ਦਾ ਮੀਟਰ ਲੱਗਣ ਡਿਆ ਵਾ, ਨਾ ਕਿਸੇ ਦੀ ਰਜਿਸਟਰੀ ਹੋਣ ਡਈ ਆ। ਲੋਕ ਪਰੇਸ਼ਾਨ ਆ। ਜਿਹੜਾ ਰਾਹਤ ਦੇਣ ਵਾਲਾ ਕੋਈ ਨੋਟੀਫਿਕੇਸ਼ਨ ਹੁੰਦਾ ਵਾ, ਉਹ ਹਵਾ 'ਚ ਰਹਿ ਜਾਂਦਾ ਵਾ। ਅਸੀਂ ਤਾਂ ਕਹਿੰਦੇ ਵੀ ਇਹੋ ਜਿਹੇ ਐਲਾਨ ਕਰਨ ਦਾ ਫਾਇਦਾ ਕੀ ਜੇ ਤੁਸੀਂ ਲਾਗੂ ਨਹੀਂ ਕਰ ਸਕਦੇ ਜਾ ਕੇ? ਇਸ ਕਰਕੇ ਲੋਕ ਪਰੇਸ਼ਾਨ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ। ਜੇ ਸਰਕਾਰ ਆਮ ਲੋਕਾਂ ਦੀ ਸੁਣਵਾਈ ਨਹੀਂ ਕਰਨੀ ਤੇ ਫਿਰ ਆਮ ਲੋਕਾਂ ਦਾ ਕਿਉਂ ਨਾ ਕਰ ਰਹੇ ਜਾ ਕੇ? ਆਮ ਲੋਕ ਨਹੀਂ ਆ ਇਹ ਜੇ ਬੈਠੇ ਹੋਏ, ਇਹ ਖਾਸ ਲੋਕ ਆ। ਖਾਸ ਲੋਕ ਤਾਂ ਕਹਿ ਰਹੇ ਆਪਾਂ ਵੀ ਇਹ ਖਾਸ ਲੋਕ ਸਾਡੀਆਂ ਵੋਟਾਂ ਦੇ ਨਾਲ, ਇਹ ਆਮ ਲੋਕ ਜਿਹੜੇ ਆਪਣੇ ਆਪ ਨੂੰ ਕਰ- ਕਹਿੰਦੇ ਸੀ ਵੀ ਆਪਾਂ ਆਮ ਲੋਕ ਘਰਾਂ ਦੇ ਬੱਚੇ ਆ ਜਾ ਕੇ, ਸਾਡੀਆਂ ਵੋਟਾਂ ਨਾਲ ਸਾਡੀਆਂ ਵੋਟਾਂ ਨਾਲ ਇਹ ਖਾਸ ਬਣ ਗਏ ਆ, ਅੱਜ ਪਛਾਣਦੇ ਨਹੀਂ ਆ। ਇਹ ਕਹਿੰਦੇ ਸੀ ਅਸੀਂ ਅਸੀਂ ਗਨਮੈਨ ਨਹੀਂ ਲੈਣੇ ਜੀ, ਸਿਕਿਉਰਿਟੀ ਲੋਗੋਂ ਕੇ ਲਈ ਹੋਣੀ ਚਾਹੀਏ, ਅਸੀਂ ਮਕਾਨ ਨਹੀਂ ਲਵਾਂਗੇ, ਬੰਗਲਾ ਨਹੀਂ ਲਵਾਂਗੇ, ਤਨਖਾਹ ਨਹੀਂ ਲਵਾਂਗੇ। ਉਹ ਸਭ ਕੁਝ ਹੀ ਆ। ਆਮ ਬੰਦਾ ਜਿਹੜਾ, ਉਹਦੇ ਹਾਲਾਤ ਇਸ ਤਰ੍ਹਾਂ ਦੇ ਉਤਰਾ ਰਹੇ, ਕੋਈ ਬਦਲਾਅ ਨਹੀਂ ਆਇਆ ਔਰ ਲੋਕ ਰੁਲਦੇ। ਤੁਹਾਡੇ ਸਾਹਮਣੇ ਦੇਖੋ ਕਿਤਨਾ ਲੋਕ ਪਰੇਸ਼ਾਨ ਹੁੰਦੇ ਆ। ਇਹ ਜਿਹੜਾ ਮਸਲਾ ਵਾ, ਇਹ ਪੰਜਾਬ ਦੇ ਆਮ ਲੋਕਾਂ ਦਾ ਮਸਲਾ, ਨਾ ਤੇ ਡੀਲਰਾਂ ਦਾ ਮਸਲਾ, ਨਾ ਕਲੋਨਾਈਜ਼ਰਾਂ ਦਾ ਮਸਲਾ। ਸਰਕਾਰ ਇਹ ਮੰਨਦੀ ਆ ਵੀ ਕਲੋਨਾਈਜ਼ਰ ਕਲੋਨੀ ਕੱਟ ਜਾਂਦਾ ਤੇ ਜਿਹੜੇ ਸੀਵਰ ਵਾਟਰ ਸਪਲਾਈ ਜਿਹੜੀ ਉਹ ਸਰਕਾਰ ਨੂੰ ਪਾਉਣੇ ਪੈਂਦੇ। ਇਹ ਬਿਲਕੁਲ ਗਲਤ ਹੈ। ਪਤਾ ਨਹੀਂ ਭਗਵੰਤ ਮਾਨ ਜੀ ਕਿਹੜੇ ਸਮੇਂ ਦੀ ਗੱਲ ਕਰਨ ਦੇ ਆ। ਕਲੋਨਾਈਜ਼ਰ ਜਦੋਂ ਕਲੋਨੀ ਕੱਟਦਾ ਵਾ, ਉਹਨੂੰ ਸਿਰਫ ਕਾਰਪੋਰੇਸ਼ਨ ਦੇ ਪੁੱਡਾ ਦੇ ਨਾਂ ਦੇ ਉੱਤੇ ਧੱਕੇ ਤੇ ਡਾਕੂ ਮਿਲਦੇ ਆ ਲੁੱਟਣ ਵਾਸਤੇ। ਜਿਹੜਾ ਪ੍ਰਾਈਵੇਟ ਕਲੋਨੀ ਕਲੋਨਾਈਜ਼ਰ ਕੱਟਦਾ ਵਾ, ਸਭ ਤੋਂ ਪਹਿਲਾਂ ਉਹ ਡਿਵੈਲਪਮੈਂਟ ਕਰਦਾ ਵਾ। ਈਵਨ ਉਹ ਬਿਆਨਾਂ 'ਚ ਵੀ ਲਿਖ ਕੇ ਦਿੰਦਾ, ਮੈਂ ਡਿਵੈਲਪਮੈਂਟ ਕਰਾ ਕੇ ਦੇਵਾਂਗਾ। ਅਸੀਂ ਇਸ ਚੀਜ਼ ਦੀ ਬਿਲਕੁਲ ਸਪੋਰਟ ਨਹੀਂ ਕਰਦੇ। ਜੇ ਕੋਈ ਕਲੋਨਾਈਜ਼ਰ ਕਿਸੇ ਨਾਲ ਗਲਤ ਕੰਮ ਕਰਦਾ, ਉਹਤੇ ਪਰਚੇ ਹੋਣੇ ਚਾਹੀਦੇ ਆ। ਲੇਕਿਨ ਜਿਹੜੇ ਆਮ ਲੋਕ ਆ, ਜਿਹੜੇ ਵਿਚਾਰੇ ਜਿਨ੍ਹਾਂ ਨੂੰ ਰਿਲੀਫ ਦੇਣ ਦੇ ਨਾਂ ਤੇ ਇਹਨਾਂ ਸਰਕਾਰ ਨੇ ਕੀਤਾ ਵਾ, ਉਹ ਲਾਗੂ ਹੋਣਾ ਚਾਹੀਦਾ ਨੋਟੀਫਿਕੇਸ਼ਨ। ਜੇ ਸਰਕਾਰ ਨਹੀਂ ਕਰੇਗੀ ਤੇ ਅਸੀਂ ਫਿਰ ਤਿੱਖਾ ਸੰਘਰਸ਼ ਕਰਾਂਗੇ ਸਰਕਾਰ।
ਅੱਜ ਦਾ ਜਿਹੜਾ ਸਾਡਾ ਇਹ ਸ਼ਾਂਤਮਈ ਰੋਸ ਧਰਨਾ ਹੈ, ਇਸ ਪੰਜਾਬ ਸਰਕਾਰ, ਗੁੰਗੀ ਬੋਲੀ ਸਰਕਾਰ ਨੂੰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਲਾਇਆ ਗਿਆ ਹੈ ਕਿ ਬਹੁਤ ਵਾਰੀ ਤੁਸੀਂ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਕਹਿ ਕੇ ਚੌਥੀ ਵਾਰ ਅਹ, ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਕੇ ਕਿ ਰਜਿਸਟਰੀਆਂ ਦੇ ਉੱਤੇ ਐਨਓਸੀ ਖਤਮ, ਬਿਜਲੀ ਦੇ ਬਿੱਲਾਂ ਤੇ ਐਨਓਸੀ ਖਤਮ, ਪਰ ਇਹ ਐਲਾਨ ਦੇ ਐਲਾਨ ਹੀ ਰਹਿ ਗਿਆ। ਹਾਲੇ ਤੱਕ ਜ਼ਮੀਨੀ ਲੈਵਲ ਤੇ ਕੰਮ ਸ਼ੁਰੂ ਨਹੀਂ ਹੋਇਆ। ਲੋਕ ਮੀਟਰ ਲਵਾਉਣ ਨੂੰ ਤਰਸ ਰਹੇ ਨੇ, ਕ- ਤਹਿਸੀਲਾਂ ਦੇ ਵਿੱਚ ਲੜਾਈਆਂ ਪੈ ਰਹੀਆਂ ਨੇ। ਜਿਨ੍ਹਾਂ ਲੋਕਾਂ ਨੇ ਸੌਦੇ ਕੀਤੇ ਹੋਏ ਆ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ। ਲੋ- ਅੱਜ ਆਹ ਵਿਆਹ ਸ਼ਾਦੀਆਂ ਦੇ ਸੀਜ਼ਨ ਸ਼ੁਰੂ ਹੋ ਗਿਆ ਹੈ। ਕਈਆਂ ਲੋਕਾਂ ਨੇ ਜਿਹੜੇ ਆਪਣੇ ਪਲਾਟ ਸੇਲ ਕਰਕੇ ਕਿਸੇ ਨੇ ਬੱਚੀ ਦਾ ਵਿਆਹ ਕਰਨਾ ਹੈ, ਕਿਸੇ ਬੱਚੇ ਨੂੰ ਬਾਹਰ ਭੇਜਣਾ ਹੈ, ਔਰ ਉਹ ਦਿਨ ਆ ਗਏ ਨੇ ਵਿਆਹ ਸ਼ਾਦੀਆਂ ਦੇ, ਪਰ ਅਗਲਿਆਂ ਨੂੰ ਅਹ, ਬਿਆਨੇ ਲੈ ਕੇ ਅਗਾੜੀ ਰਜਿਸਟਰੀਆਂ ਨਹੀਂ ਹੋ ਪਾ ਰਹੀਆਂ ਐਨਓਸੀ ਤੋਂ ਬਗੈਰ। ਤੇ ਇਸ ਕਰਕੇ ਅੱਜ ਗੁੰਗੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ ਇਹ ਜਿਹੜਾ ਸ਼ਾਂਤਮਈ ਧਰਨਾ ਪ੍ਰਾਪਰਟੀ ਡੀਲਰ ਯੂਨੀਅਨ ਵੱਲੋਂ ਲਗਾਇਆ ਗਿਆ ਹੈ ਕਿ ਸਰਕਾਰ ਦੇ ਕੰਨਾਂ 'ਚ ਆਵਾਜ਼ ਪਵੇ ਤੇ ਉਹ ਜਿਹੜਾ ਵਾ ਐਨਓਸੀ ਦਾ ਜਿਹੜਾ ਨੋਟੀਫਿਕੇਸ਼ਨ ਹੈ, ਜਲਦੀ ਤੋਂ ਜਲਦੀ ਜਲਦੀ ਕਰੇ। ਜੇ ਨਹੀਂ ਕਰਨਗੇ ਤੇ ਅੱਗੇ ਤੋਂ ਸਾਰੀ ਮੀਟਿੰਗ ਕਰਕੇ ਯੂਨੀਅਨ ਸਾਰੇ ਪੰਜਾਬ ਦੇ ਵਿੱਚ ਜਿਹੜਾ ਵਾ ਇਹ ਕੋਈ ਤਿੱਖਾ ਸੰਘਰਸ਼ ਸ਼ੁਰੂ ਕੀਤਾ ਜਾਏਗਾ।